ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਸਵਾਗਤ ਹੈ ਜੀ ਇੱਕ ਹੋਰ ਵੀਡੀਓ ਵਿੱਚ, ਨਵੇਂ ਬਲੌਗ ਵਿੱਚ। ਅੱਜ ਆਪਾਂ ਜਾ ਰਹੇ ਹਾਂ sultanpur ਆਪਣੀ ਗੁੜੀਆ ਦਾ ਬੇੜਾ ਛਡਾਉਣ। ਵੀਰ ਜਿੰਦ ਮੱਥਾ ਟੇਕਣ ਆਪਾਂ ਬੇੜਾ ਛਡਾਉਣਾ ਜੀ ਆਪਣੀ ਗੁੜੀਆ ਦਾ। Randhawa Singh, hello.
Hello.
Hello ਸਾਰਿਆਂ ਨੂੰ।
ਹੈਲੋ ਬਾਏ ਪੰਜਾਬ ਵਾਲਿਆਂ ਨੂੰ, ਬਾਹਰ ਵਾਲਿਆਂ ਨੂੰ।
ਰੰਧਾਵਾ, ਜਦ ਤੂੰ ਛੋਟਾ ਸੀਗਾ ਤੇਰਾ ਵੀ ਇੱਦਾਂ ਹੀ ਬੇੜਾ ਛਡਾਇਆ ਸੀ।
ਠੀਕ ਹੈ। ਲੱਭੀ ਚਾਚਾ ਦਾ ਤੇ ਨਾਨਿਆਂ ਦਾ ਵੀ ਛਡਾਉਣਾ ਹੈ।
ਠੀਕ ਆ।
ਪਤਾ ਹੀ ਆ, ਮੰਮੀ ਅੱਗੇ ਪਾਉਂਦੀ ਆ vlog. ਹੁਣ ਗੱਡੀ ਆ, ਹੁਣ ਰਹਿਣ ਦੇ ਅੱਗੇ।
ਆਪਾਂ ਪ੍ਰਸ਼ਾਦ ਲੈ ਲਈਏ ਪਹਿਲਾਂ ਇੱਥੋਂ ਬਾਬੇ ਲਈ। ਭਾਜੀ ਪ੍ਰਸ਼ਾਦ ਕਰਿਓ ਜੀ।
ਕਿੰਨਾ ਜੀ?
ਬੇਸਣ ਦਾ ਕਰ ਦਿਓ ਭਾਜੀ।
ਬੇਸਨ ਦਾ ਪ੍ਰਸ਼ਾਦ ਕਰੋ ਵੀ।
Traffic jam, traffic jam, traffic jam, traffic jam. Randhawa ਆ ਰਹੇ ਭੇਡਾਂ।
ਆਏ ਆਏ ਤੇਰਾ।
ਆਹ ਰੋਡ ਚੱਲ ਜਾਂਦਾ ਕਪੂਰਥਲੇ ਨੂੰ ਤੇ ਆਹ ਵਾਲਾ ਰੋਡ ਚੱਲ ਜਾਂਦਾ ਹੈਗਾ ਆ ਨਕੋਦਰ ਨੂੰ। ਆਪਾਂ ਜਾਣਾ ਸਿੱਧੇ sultanpur ਸਾਹਿਬ, sultanpur lodhi, ਬਾਬੇ ਨਾਨਕ ਦੀ ਨਗਰੀ। ਆਹ ਵਾਲੀ ਜਗ੍ਹਾ ਤੇ ਬੇੜੇ ਛਡਾਏ ਜਾਂਦੇ ਆ ਤੇ ਇੱਥੇ ਹੁਣ ਆਪਾਂ ਨੂੰ ਪਾਰਕਿੰਗ ਲੱਭਣੀ ਪੈਣੀ ਆ ਗੱਡੀ ਲਈ।
ਉਹ ਪਰੇ ਲਾ ਦੇ।
ਉੱਧਰ ਦੇਖਣਾ ਪੈਣਾ ਅੱਗੇ ਜਾ ਕੇ।
ਅੱਗੇ ਉਧਰ ਸੱਜੇ ਹੱਥ ਲਾ ਦੇ।
ਰਸ਼ ਪੈਣਾ ਸ਼ੁਰੂ ਹੋਈ ਜਾਂਦਾ। ਰੰਦਾਜ।
ਰੰਤਾਜ, ਕਿਸ਼ਤੀ ਚ ਬਹਿਣਾ?
ਨਹੀਂ ਬਣਾ।
ਨਹੀਂ ਬਹਿਣਾ।
ਇੱਥੇ ਪਾਰਕਿੰਗ ਲੱਭ ਹੋਏ ਹੁਣ ਆਪਾਂ ਨੂੰ। ਪਾਰਕਿੰਗ ਲਈ ਜਗ੍ਹਾ ਤੇ ਵਧੀਆ ਲੱਭ ਪਈ ਆ ਇੱਥੇ, ਛਾਵੇਂ ਲਾ ਦਿੰਦੇ ਆ ਨਾਲੇ।
ਚਲੋ ਜੀ, ਉਤਰੋ ਰੰਦਾਸ ਸਿੰਘ।
ਕਾਫੀ ਰਸ਼ ਹੁੰਦਾ ਜੀ ਇੱਥੇ ਜਦੋਂ ਸਾਲ ਬਾਅਦ ਚੌਂਕੀਆਂ ਲੱਗਦੀਆਂ ਆ ਤੇ।
ਖਵਾਜੇ ਤੇ ਬੇੜਾ ਛਡਾ ਕੇ ਤੇ ਹੁਣ ਆਪਾਂ ਆ ਗਏ ਹਾਂ ਜੀ ਗੁਰੂ ਘਰ sultanpur ਬੇਰ ਸਾਹਿਬ। ਬੇਰ ਸਾਹਿਬ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਜੀ। ਬੇਰ ਸਾਹਿਬ ਗੁਰਦੁਆਰਾ ਦਰਸ਼ਨ। ਅੱਜ ਐਤਵਾਰ ਹੋਣ ਦਾ ਕਰਕੇ ਪਾਰਕਿੰਗ ਪੂਰੀ ਫੁੱਲ ਭਰੀ ਪਈ ਹੈ ਜੀ, ਸੰਗਤ ਵੀ ਕਾਫੀ ਆ। ਗੁਰਦੁਆਰਾ ਸ਼੍ਰੀ ਬੇਰ ਸਾਹਿਬ ਪਹਿਲੀ ਪਾਤਸ਼ਾਹੀ। ਠੰਡਾ ਮਿੱਠਾ ਜਲ, ਗੁਰੂ ਘਰ ਦਾ ਜਲ ਛਕੋ ਜੀ। ਰੰਧਾਵਾ ਜਲ ਛਕ ਲਾ। ਰੰਧਾਵਾ ਸਿੰਘ ਪੈਰ ਧੋਵੋ ਪਹਿਲਾਂ ਇੱਥੇ। ਵਾਹਿਗੁਰੂ ਜੀ। ਹੁਕਮਨਾਮਾ ਸਾਹਿਬ, ਅੱਜ ਦਾ ਹੁਕਮਨਾਮਾ। ਗੁਰੂ ਘਰ ਅੰਦਰ ਵੜਦੇ ਹੀ ਸੱਜੇ ਪਾਸੇ ਕੜਾਹ ਪ੍ਰਸ਼ਾਦ ਦੀ ਦੇਗ ਦਾ ਪ੍ਰਬੰਧ ਕੀਤਾ ਹੁੰਦਾ ਗੁਰਦੁਆਰੇ ਦੇ ਵਿੱਚ।
ਵਾਹਿਗੁਰੂ। ਉਹ ਮੱਛੀਆਂ ਦੇਖ ਰੰਦਾਜ, ਮੱਛੀਆਂ ਵੀਰ ਜਾਂਦੇ ਮੱਛੀਆਂ। ਰੰਦਾਜ ਆ ਜਾਓ।
ਇਹ ਗੁਰੂ ਘਰ ਦਾ ਅੰਦਰਲਾ ਮੇਨ ਹਾਲ ਹੈ ਜੀ। ਇਹ ਗੁਰੂ ਘਰ ਦਾ ਅੰਦਰਲਾ ਦਰਵਾਜ਼ਾ ਮੇਨ। ਵਾਹਿਗੁਰੂ ਸਤਿਨਾਮ ਵਾਹਿਗੁਰੂ। ਭੋਰਾ ਸਾਹਿਬ ਦੇ ਦਰਸ਼ਨ ਕਰੋ ਜੀ, ਜਿੱਥੇ ਗੁਰੂ ਨਾਨਕ ਦੇਵ ਜੀ ਨੇ ਭਗਤੀ ਕੀਤੀ। ਗੁਰੂ ਘਰ ਜਦੋਂ ਆਪਾਂ ਅੰਦਰ ਮੱਥਾ ਟੇਕ ਕੇ ਮਹਾਰਾਜ ਦੀ ਪਾਲਕੀ ਨੂੰ ਬਾਹਰ ਆਉਂਦੇ ਆ ਤੇ ਬਾਹਰ ਨਿਕਲ ਕੇ ਸੱਜੇ ਪਾਸੇ ਭੋਰਾ ਸਾਹਿਬ ਹੈ ਜੀ। ਇਹ ਪੁਰਾਤਨ ਬੇਰੀ ਹੈ ਜੀ, ਇੱਥੇ ਬਹੁਤ ਪੁਰਾਣੀ ਬੇਰੀ ਆ।
ਜਦੋਂ ਆਪਾਂ ਭੋਰਾ ਸਾਹਿਬ ਤੋਂ ਦਰਸ਼ਨ ਕਰਕੇ ਬਾਹਰ ਨਿਕਲਦੇ ਹਾਂ ਤੇ ਸੱਜੇ ਪਾਸੇ ਨਿਕਲਦੇ ਆ ਸਾਰੇ ਹੀ ਗੁਰੂ ਦੀ ਦੇਗ ਦਾ ਲੰਗਰ ਮਿਲਦਾ, ਦੇਗ ਦਾ ਪ੍ਰਸ਼ਾਦ ਮਿਲਦਾ ਇੱਥੇ। ਵੀਰ ਜੀ ਨੇ ਪ੍ਰਸ਼ਾਦਾ ਛਕਣਾ? ਰੰਦਾਏ ਪ੍ਰਸ਼ਾਦਾ ਛਕਣਾ?
ਚਲੋ ਗੁਰੂ ਘਰ ਲੰਗਰ ਛਕੀਏ ਆਪਾਂ ਪ੍ਰਸ਼ਾਦਾ।
ਚਲੋ ਚਲੋ ਪ੍ਰਸ਼ਾਦਾ ਛਕ ਲਈਏ। ਗੁਰੂ ਘਰ ਦੀ ਨਾਲ ਦੀ ਬਿਲਡਿੰਗ ਦੇ ਨਾਲ ਹੀ ਸਾਹਮਣੇ ਬਿਲਕੁਲ ਲੰਗਰ ਹਾਲ ਹੈ ਜੀ, ਤੇ ਇੱਥੇ ਬਹੁਤ ਸੰਗਤ ਆਉਂਦੀ ਆ ਤੇ ਅੱਜ ਐਤਵਾਰ ਦਾ ਕਰਕੇ ਕਾਫੀ ਸੰਗਤ ਸੀਗੀ। ਬਾਬੇ ਨਾਨਕ ਦਾ 20 ਰੁਪਏ ਦਾ ਚਲਾਇਆ ਲੰਗਰ ਅੱਜ ਵੀ ਚੱਲਦਾ ਤੇ ਕੱਲ੍ਹ ਵੀ ਚੱਲਦਾ ਤੇ ਸਦਾ ਹੀ ਚੱਲਦਾ ਰਹੂਗਾ। ਇਹ ਜੀ ਆਪਣਾ ਗੁਰੂ ਘਰ ਦਾ ਲੰਗਰ ਹਾਲ। ਇਹ ਨਵੀਆਂ ਇਮਾਰਤਾਂ ਬਣਦੀਆਂ ਪਈਆਂ। ਇਹ ਗੁਰੂ ਘਰ ਦਾ ਅੰਦਰਲਾ ਹਾਲ ਹੈ ਜੀ। ਦੇਖੋ ਸੰਗਤ ਕਿੱਦਾਂ ਭਰਿਆ ਪਿਆ ਲੰਗਰ ਹਾਲ। ਰੰਦਾਜ ਪ੍ਰਸ਼ਾਦਾ ਛਕ ਕੇ ਆਪਾਂ ਚਾਹ ਦੇ ਨਾਲ ਉਦੋਂ ਬਾਅਦ ਰਸ ਖਾਦੇ। ਰੰਦਾਜ ਰਸ ਖਾ ਲਾ ਵੀਰ ਜਿੰਦ। ਗੁਰੂ ਘਰ ਦਾ ਪਾਰਕ ਬਹੁਤ ਹੀ ਸੋਹਣੇ ਫੁੱਲਾਂ ਦੇ ਨਾਲ ਸਜਾਇਆ ਹੋਇਆ। ਬੜੇ ਵਧੀਆ ਫੁੱਲ ਰੱਖੇ ਆ, ਬਹੁਤ ਸੋਹਣੇ ਗਮਲੇ ਟਕਾਏ ਆ। ਬਹੁਤ ਆਨੰਦ ਆਉਂਦਾ ਗੁਰੂ ਘਰੇ ਜਾ ਕੇ ਜੀ। ਇਹ ਸੀਗੀ ਗੁਰੂ ਘਰ ਬੇਰ ਸਾਹਿਬ ਦੀ ਯਾਤਰਾ ਦਰਸ਼ਨ। ਤੇ ਹੁਣ ਆਪਾਂ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਆ ਗੁਰਦੁਆਰਾ ਹੱਟ ਸਾਹਿਬ ਤੇ ਬੇਬੇ ਨਾਨਕੀ। ਆ ਬਹੁਤ ਸੋਹਣਾ ਉਪਰਾਲਾ ਗੁਰੂ ਘਰ ਵੱਲੋਂ, ਕਮੇਟੀ ਵੱਲੋਂ ਪੂਰੀ ਪੰਜਾਬੀ ਨੂੰ ਸਾਂਭ ਕੇ ਰੱਖਿਆ। ਰਣਦਾਜ ਸਿੰਘ ਹੁਣ ਥੋੜੀ ਸ਼ਾਪਿੰਗ ਕਰਨੀ ਆ।
ਸੁਣੋ ਛੇਤੀ।
ਵੀਰ ਜਿੰਦ ਤੁਸੀਂ ਕੀ ਲੈਣਾ?
ਵੀਰ ਤੁਸੀਂ ਕੀ ਲੈਣਾ?
ਰੰਦਾਜ ਕੀ ਲੈਣਾ?
ਰੰਤਾਜ ਕੀ ਲੈਣਾ? ABC ਲੈਣੀ? ਆਹ ਲੈਣਾ,
ਇਹ ਲੈਣਾ? ਇਹ ਕੀ ਕਰਨਾ?
ਆਹ ਲੈਣੀ, ਆਹ ਲੈਣੀ ABC, ਆਹ ਲੈਣੀ ਇਹਦੇ।
ABC ਲੈਣੀ? ਇਹ ਚਲੋ
ਅੱਗੇ ਤੁਸੀਂ ਕਿੱਥੋਂ ਲਈ ਸੀ ਇਹ ABC?
ਇਹ ABC ਪੜ੍ਹਨੀ ਆਉਂਦੀ?
ABC
ABC 1 2 ਵੀ ਹੈਗਾ।
ਇੱਧਰ ਵੀ ਪਾਈ ABC।
ਠੀਕ ਹੈ, 1 2 ਵੀ ਹੈਗਾ ਬੇਟਾ।
ਅੱਗੇ ਕਿੱਥੋਂ ਲਈ ਸੀ ਤੁਸੀਂ?
ਮੈਂ ਅਨੰਦਪੁਰ।
ਆਨੰਦਪੁਰੋਂ ਮੱਥਾ ਵੀ ਟੇਕਿਆ ਸੀ।
ਅੱਜ ਆਪਾਂ ਕਿੱਥੇ ਆਏ ਆ? ਹਾਂ
ਅੱਜ ਆਪਾਂ ਆਏ sultanpur lodhi.
sultanpur. ਹਾਂ।
ਹਾਂ, ਚਲੋ
ਹਾਂ ਚਲੋ ਫੇਰ ਸ਼ਾਪਿੰਗ ਕਰ ਲਾ ਹੁਣ। ਤੇਰਾ ਜ਼ਰੂਰੀ ਆ ਪਹਿਲਾਂ ਸ਼ਾਪਿੰਗ, ਕਹਿੰਦਾ ਸੀ ਮੈਨੂੰ ਕਰਾਓ।
ਸੰਦੀਪ ਤੁਸੀਂ ਕੀ ਲੈਣਾ?
ਆ ਦੇ ਮੂਹਰੇ ਹੀ ਆ।
ਨਾਲ ਹੀ ਆ।
ਆਹ ਇੱਥੇ ਲਾ ਦੇ।
ਗੁਰਦੁਆਰਾ ਹੱਟ ਸਾਹਿਬ ਇੱਥੇ ਲਾ ਲੈਂਦੇ ਆ ਮੂਹਰੇ ਕਿਤੇ।
ਆ ਬੇਬੇ ਨਾਨਕੀ ਆ।
ਹਾਂਜੀ ਨਹੀਂ ਇਹ ਹੱਟ ਸਾਹਿਬ ਆ ਗੁਰਦੁਆਰਾ, ਗੁਰਦੁਆਰਾ ਹੱਟ ਸਾਹਿਬ।
ਇਹ ਗੁਰਦੁਆਰਾ ਹੱਟ ਸਾਹਿਬ ਦਾ ਇਤਿਹਾਸ ਪੂਰਾ ਲਿਖਿਆ ਹੋਇਆ ਹੈ ਜੀ ਇੱਥੇ, ਤੁਸੀਂ ਪੜ੍ਹ ਸਕਦੇ ਆ ਚੱਲਦੀ ਸਕਰੀਨ ਵਿੱਚ।
ਹੁਣ ਬਾਬਾ ਨਾਨਕੀ ਦੇ ਲੈਣਾ।
ਹਾਂ ਰੰਧਾਵਾ, ਬੇਬੇ ਨਾਨਕੀ ਦਾ ਗੁਰਦੁਆਰਾ ਆ ਗਿਆ।
ਬਾਬਾ ਨਾਨਕੀ।
ਹਾਂਜੀ।
ਬਾਬਾ ਨਾਨਕੀ ਦੇ ਵੀ ਆਵੇ ਲੈਣਾ ਕੁਝ।
ਹਾਂ ਰੇ ਬੇਬੇ ਨਾਨਕੀ ਦਾ ਗੁਰਦੁਆਰਾ,
ਮੰਮਾ।
ਬੇਬੇ ਨਾਨਕੀ ਦਾ ਗੁਰਦੁਆਰਾ ਦਰਬਾਰ। ਕੰਮ ਉੱਥੇ ਚੱਲਦਾ ਜੀ ਉਹ ਸਾਰੀ ਦਾ, ਇਮਾਰਤਾਂ ਦਾ ਕੰਮ ਚੱਲਦਾ ਪਿਆ ਬੇਬੇ ਨਾਨਕੀ ਗੁਰਦੁਆਰਾ ਸਾਹਿਬ। ਇੱਧਰ ਦੀ ਆ ਜਾਓ, ਉਧਰ ਆ ਮਹਾਰਾਜ ਦੀ ਪਾਲਕੀ, ਗੁਰੂ ਗ੍ਰੰਥ ਸਾਹਿਬ ਇੱਧਰ ਆ। ਇੱਧਰ ਕੰਮ ਚੱਲਦਾ ਪਿਆ ਹਨਾ। ਬਹੁਤ ਸੋਹਣਾ ਇਹ ਵੀ ਗੁਰਦੁਆਰਾ ਬਣਾਇਆ ਹੋਇਆ। ਗੁਰੂ ਘਰ ਸਾਰੇ ਸੋਹਣੇ ਹੁੰਦੇ ਆ। ਆਰੇ ਕਿੰਨੇ ਸੋਹਣੀਆਂ ਫੋਟੋਆਂ, ਅਜਾਇਬ ਘਰ, ਕਿੰਨੀਆਂ ਸੋਹਣੀਆਂ ਫੋਟੋਆਂ ਨਾ। ਦੇਖ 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 ਦੇਖ, ਦੇਖਦੇ ਚੱਲ ਹਨਾ। ਆਹ ਚਰਖੜੀਆਂ ਦੇ ਚੜੇ,
ਕੌਣ?
ਖੋਪਰੀਆਂ ਲਹਾਈਆਂ।
ਇਹ ਕੌਣ ਆ? ਤਨ ਸਿੰਘ।
ਹਾਂਜੀ, ਬੰਦ ਬੰਦ ਕਟਾਏ ਬਾਬਾ ਦੀਪ ਸਿੰਘ ਜੀ।
ਉਹ 40 ਮੁਕਤਿਆਂ ਦਾ ਵਧਾਵਾ ਪਾੜਦੇ। ਗੁਰੂ ਗੋਬਿੰਦ ਸਿੰਘ ਜੀ ਨੇ ਵਧਾਵਾ ਪਾੜਤਾ ਸੀਗਾ ਜਦੋਂ ਜੰਗ ਵਿੱਚ ਸ਼ਹੀਦ ਹੋਏ ਸੀਗੇ ਨਾ 40 ਮੁਕਤੇ। ਰੰਦਾਜ, ਆਹ ਛੋਟੇ ਸਾਹਿਬਜ਼ਾਦੇ ਨੀਹਾਂ ਵਿੱਚ ਚਿਣਾਏ, ਵੱਡੇ ਸਾਹਿਬਜ਼ਾਦੇ।
ਚਮਕੌਰ ਦੀ।
ਹਾਂਜੀ।
ਆ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ।
ਹਾਂਜੀ।
ਪੰਜ ਪਿਆਰਿਆਂ ਨੂੰ ਗੁਰੂ ਜੀ ਨੇ ਪਤਾਸੇ ਪਾ ਕੇ ਅੰਮ੍ਰਿਤ ਛਕਾਇਆ।
ਹਾਂਜੀ, ਅੰਮ੍ਰਿਤ ਛਕਾਇਆ ਪਤਾਸੇ ਪਾ ਕੇ।
ਮੈਂ ਗ੍ਰੰਥ ਸਾਹਿਬ।
ਗੁਰੂ ਗ੍ਰੰਥ ਸਾਹਿਬ।
ਗੁਰੂ ਗੋਬਿੰਦ ਸਿੰਘ।
ਗੁਰੂ ਗੋਬਿੰਦ ਸਿੰਘ ਜੀ, ਗੁਰੂ ਤੇਗ ਬਹਾਦਰ ਜੀ, ਗੁਰੂ ਹਰਗੋਬਿੰਦ ਸਿੰਘ ਜੀ, ਅਰਜਨ ਦੇਵ ਜੀ, ਗੁਰੂ ਅੰਗਦ ਦੇਵ ਜੀ, ਦਸਾਂ ਪਾਤਸ਼ਾਹੀਆਂ। ਆ ਦਸਾਂ ਪਾਤਸ਼ਾਹੀਆਂ ਦੀ ਆ ਫੋਟੋ। ਠੀਕ ਹੈ ਰੰਦਾਜ, ਪਤਾ ਲੱਗਾ ਅੱਜ? ਇਹ ਗੁਰੂ ਘਰ ਦੀ ਇਮਾਰਤ ਦਾ ਮਾਡਲ ਹੈ ਜੀ, ਜਿਹੜਾ ਨਵਾਂ ਬਣੂਗਾ। ਗੁਰਦੁਆਰਾ ਬੇਬੇ ਨਾਨਕੀ। ਰੰਦਾਜ ਲੁੱਕ, ਇਦਾਂ ਦਾ ਬਣਨਾ ਗੁਰੂ ਘਰ।
ਇੱਦਾਂ।
ਹਾਂਜੀ, ਇਹ ਨਵਾਂ ਮਾਡਲ ਹੈ ਗੁਰਦੁਆਰਾ ਸਾਹਿਬ ਦਾ ਸਾਰਾ। ਠੀਕ ਹੈ।
ਉਹ ਇੱਧਰ ਕੀ ਬੋਤਲ
ਬਹੁਤ ਸੋਹਣੀ ਚਿੱਤਰਕਾਰੀ ਕੀਤੀ ਹੈ ਜੀ ਗੁਰੂ ਘਰ ਦੇ ਵਿੱਚ। ਪੂਰੇ ਇਤਿਹਾਸ ਬਾਰੇ ਦੱਸਿਆ ਆਪਣੇ।
ਬੇਬੇ ਨਾਨਕੀ ਉਹ।
ਗੁਰੂ ਰਵਿਦਾਸ ਮਹਾਰਾਜ ਜੀ ਦੀ ਵੀ ਬਹੁਤ ਸੋਹਣੀ ਤਸਵੀਰ ਬਣਾਈ ਆ। ਬੇਬੇ ਨਾਨਕੀ ਆ, ਪ੍ਰਸ਼ਾਦਾ ਛਕਾਉਂਦੀ ਹੋਈ ਗੁਰੂ ਨਾਨਕ ਦੇਵ ਜੀ ਨੂੰ। ਗੁਰੂ ਨਾਨਕ ਦੇਵ ਜੀ ਦੱਸਦੇ ਹੋਏ, ਆਪਣੇ ਬਚਨ ਦਿੰਦੇ ਹੋਏ ਪੰਡਤਾਂ ਨੂੰ। ਬਹੁਤ ਸੋਹਣੀਆਂ ਤਸਵੀਰਾਂ ਤੇ ਪੇਂਟਿੰਗ ਕਰਕੇ ਪੂਰਾ ਇਤਿਹਾਸ ਦੱਸਿਆ ਗਿਆ ਆ। ਯਾਰ ਨਲਕਾ, ਨਲਕਾ ਗੇੜ ਅੱਗੇ ਇੱਦਾਂ ਪਾਣੀ ਆਉਂਦਾ ਹੁੰਦਾ ਸੀਗਾ ਜਦੋਂ ਹਨਾ ਆਪਾਂ ਦੇ ਗੇੜਦੇ ਸੀਗੇ, ਇੱਦਾਂ ਥੱਲੇ ਨੂੰ ਨੱਪ ਕੇ ਫਿਰ ਇਹਦਾ ਪਾਣੀ ਆ ਜਾਂਦਾ ਹੁੰਦਾ ਸੀਗਾ ਜਦੋਂ ਜ਼ੋਰ ਨਾਲ ਗੇੜੀਦਾ ਸੀ। ਦੇਖਿਆ, ਪਾਣੀ ਆ ਗਿਆ। ਰੰਦਾਜ, ਅੱਗੇ ਪਹਿਲਾਂ ਇੱਦਾਂ ਪਾਣੀ ਆਉਂਦਾ ਹੁੰਦਾ ਸੀਗਾ।
ਪਾਣੀ ਹੁੰਦਾ।
ਹਾਂਜੀ। ਰੰਦਾਜ, ਹਾਲੇ ਸ਼ਾਪਿੰਗ ਪੂਰੀ ਨਹੀਂ ਹੋਈ ਤੇਰੀ।
ਰੰਦਾਜ ਕੀ ਲੈਣਾ?
ਹੋਰ ਲੈਣਾ ਕੁਛ? ਮੈਨੂੰ ਲੱਗਦਾ ਹਾਲੇ ਇਹਦਾ ਘਾਪਾ ਪੂਰਾ ਨਹੀਂ ਹੋਇਆ।
ਛੇਤੀ ਕਰ ਛੇਤੀ।
ਆਹ ਲੈ ਲਾ ਚਾਟੀ ਮਧਾਣੀ ਪੁਰਾਣੀ।
ਜਿੰਦ ਨੂੰ ਕਹਿ, ਜਿੰਦ।
ਤੇ ਲੈ ਚ ਲੈਣੀ ਆ।
ਸਲੇਟ ਲੈਣੀ ਆ? ਵੀਰਜਿੰਦਰ, ਚਾਟੀ ਮਧਾਣੀ ਲੈਣੀ? ਲੈਣੀ ਆ? ਲੋ ਜੀ, ਵੀਰਜਿੰਦਰ ਨੂੰ ਵੀ ਪਹਿਲਾ ਗਿਫਟ ਮਿਲ ਗਿਆ ਆ। ਸ਼ਾਪਿੰਗ ਹੋ ਗਈ ਇਹਦੀ ਵੀ।
ਚੱਲ ਆ ਜਾਓ, ਬੈਠੋ ਹੁਣ ਚਲੀਏ। ਰੰਦਾਏ ਬੈਠੋ, ਚਲੋ ਚਲੀਏ। ਠੀਕ ਹੈ ਦੋਸਤੋ, ਐਂਡ ਕਰਦੇ ਹਾਂ ਅੱਜ ਦੇ vlog ਦਾ। ਤੇ ਫੈਮਿਲੀ ਨਾਲ ਜਾ ਕੇ ਗੁਰਪੁਰ ਬਹੁਤ ਮਜ਼ਾ ਆਇਆ, ਬਹੁਤ ਆਨੰਦ ਆਇਆ। ਤੇ ਰੰਦਾਏ ਸਿੰਘ
ਬਹੁਤ ਖੁਸ਼ ਹੋਏ ਗੁਰੂ ਘਰ ਜਾ ਕੇ।
ਗੁਰੂ ਘਰ ਜਾ ਕੇ ਫਿਰ ਬਹੁਤ ਖੁਸ਼ ਹੋਏ, ਨਾਲੇ ਕਿਸ਼ਤੀ 'ਚ ਦੀਵਾ ਜਗਾਇਆ ਸੀ, ਨਾਲੇ
ਬਾਏ।
ਓਕੇ, ਹੋਰ
ਉਧਰੋਂ ਮੁੜੇ ਆਏ ਸੀ ਗੱਡੀ ਲੈ ਕੇ। ਮੈਂ ਬਹੁਤ ਆਨੰਦ ਆਇਆ।
ਠੀਕ ਹੈ ਦੋਸਤੋ, ਸਮਾਪਤੀ ਕਰਦੇ ਹਾਂ ਅੱਜ ਦੇ vlog ਦੀ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦਾ vlog ਬਹੁਤ ਵਧੀਆ ਲੱਗਿਆ ਹੋਊਗਾ। ਫੈਮਿਲੀ ਨਾਲ ਜਾ ਕੇ ਬਹੁਤ ਆਨੰਦ ਆਇਆ ਗੁਰਦੁਆਰੇ।